ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਸੂਲਪੁਰ ਨਹਿਰਾਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਨਿਸ਼ਾਨ ਵੀਰ ਦੇ ਘਰ ਆਏ ਹਾਂ ਦੋਸਤੋ। ਸੇਲ ਪਰਚੇਜ ਦਾ ਕੰਮ ਆ, ਵਪਾਰ ਦਾ ਕੰਮ ਆ ਤੇ ਪਸ਼ੂ ਦੋਸਤੋ ਡੇਲੀ ਰੂਟੀਨ ਦੇ ਵਿੱਚ ਨਵੇਂ ਆਉਂਦੇ ਆ ਇਸ ਕਿੱਲੇ ਦੇ ਉੱਪਰ। ਅੱਜ ਇਸ ਵੀਡੀਓ ਦੇ ਵਿੱਚ ਟੋਟਲ 3 ਨਗ ਤੁਹਾਨੂੰ ਦਿਖਾਉਣੇ ਆ, 2 ਮੱਝਾਂ ਇੱਕ ਵੈੜ, 2 ਪਸ਼ੂ ਸੂਏ ਆ ਦੋਸਤੋ, ਇੱਕ ਗੱਭਣ ਤਿਆਰੀ ਵਿੱਚ ਆ ਦੋਸਤੋ, ਇੱਕ ਮੱਝ ਤੁਹਾਨੂੰ ਦਿਖਾ ਦਾਂਗੇ। ਸੋ ਤਿੰਨੇ ਨਗਾਂ ਦੀ ਡਿਟੇਲ ਤੁਹਾਨੂੰ ਮਿਲੂਗੀ। ਬਾਕੀ ਮੇਰਾ ਵੀਰ ਪੂਰੀ ਵੀਡੀਓ ਦੇਖ ਲਿਆ ਕਰੋ ਦੋਸਤੋ, ਤਾਂ ਜੋ ਫੁੱਲ ਇਨਫੋਰਮੇਸ਼ਨ ਆ ਸਾਰੇ ਫਾਰਮਰ ਵੀਰਾਂ ਨੂੰ ਮਿਲ ਸਕੇ। ਰਸੂਲਪੁਰ ਨਹਿਰਾਂ ਦੇ ਬਿਲਕੁਲ ਜਿਹੜਾ ਦੋਸਤੋ ਨਾਲ ਲੱਗਦੇ ਪਿੰਡ ਅਲਾਦੀਨਪੁਰ, ਦੁਗਲਵਾਲਾ ਤੇ ਸ਼ੇਰੋਂ ਤੋਂ ਵੀ ਥੋੜੀ ਦੂਰੀ ਆ। ਵੈਸੇ ਤਰਨਤਾਰਨ ਸਾਹਿਬ ਦੇ ਬਿਲਕੁਲ ਨਾਲ ਹੀ ਲੱਗ ਜਾਂਦਾ ਪਿੰਡ। ਅੱਜ ਤਰੀਕ 5 ਅਗਸਤ ਤੇ ਸਮਾਂ ਦੋਸਤੋ ਕੋਈ ਸ਼ਾਮ ਦੇ 3:30 3:45 ਵਜੇ ਦਾ। ਸੋ ਐਨੀਮਲ ਸੋਏ ਸਵਾਏ ਵੀ ਆ, ਗੱਭਣ ਵੀ ਆ ਤੇ ਮੇਰਾ ਵੀਰ ਤਸੱਲੀ ਤੁਸੀਂ ਕਰਨੀ ਆ, ਕਿਉਂਕਿ ਇੱਕ ਟਾਈਮ ਦੋ ਟਾਈਮ ਆਪਣੀ ਤਸੱਲੀ ਕਰ ਲਿਓ ਪਸ਼ੂ ਸੋਏ ਦੀ। ਗੱਭਣ ਪਸ਼ੂ ਆਪਣਾ ਚੌਂ ਥਣਾਂ ਦੀ ਭਰਾ ਕੇ ਤੇ ਤਸੱਲੀ ਆ ਉਹ ਵੀ ਜ਼ਰੂਰ ਕੀਤੀ ਜਾਵੇ, ਠੀਕ ਹੈ ਜੀ। ਆਓ ਕਰਦੇ ਹਾਂ ਗੱਲਬਾਤ ਨਿਸ਼ਾਨ ਦੇ ਨਾਲ। ਨਿਸ਼ਾਨ, ਕੀ ਹਾਲ ਨੇ?
ਵਧੀਆ ਵੀਰ ਜੀ, ਠੀਕ ਠਾਕ, ਤੁਸੀਂ ਸੁਣਾਓ?
ਬੜੇ ਵਧੀਆ ਨਿਸ਼ਾਨ, ਠੀਕ ਠਾਕ ਭਰਾ?
ਵਧੀਆ ਵਧੀਆ ਵੀਰ ਜੀ, ਠੀਕ ਠਾਕ ਜੀ।
ਠੀਕ ਹੈ ਵੀਰੇ।
ਹਾਂਜੀ।
ਤੇ ਹੋਰ ਕੋਈ ਗੱਲਬਾਤ ਨਿਸ਼ਾਨ? ਅੱਜ ਤਿੰਨ ਐਨੀਮਲ ਆਪਾਂ ਜਿੱਦਾਂ ਜ਼ਿਕਰ ਕੀਤਾ,
ਤਿੰਨ, ਹਾਂਜੀ, ਤਿੰਨ ਸੇਲ ਹੋ ਗਏ, ਤਿੰਨ ਵੀਰ ਜੀ ਹੈਗੇ ਆ ਇਸ ਟਾਈਮ।
6 ਕੁ ਨਗ ਸੀ ਅੱਜ, ਤਿੰਨ ਵਿਕ ਗਏ ਆ।
ਹਾਂਜੀ, 6 ਨਗ ਸੀ। ਹਾਂਜੀ, ਇੱਕ ਮੱਝ ਵਿਕ ਗਈ ਆ ਤੇ 2 ਵੈੜਾਂ ਵਿਕ ਗਈਆਂ ਵੀਰ ਜੀ।
ਚਲੋ ਵਧੀਆ ਹੋ ਗਿਆ।
ਹਾਂਜੀ।
ਤੇ ਅੱਜ ਆਪਣੇ ਕੋਲ 2 ਮੱਝਾਂ, ਇੱਕ ਸੂਈ, ਇੱਕ ਗੱਭਣ।
ਹਾਂਜੀ, ਇੱਕ ਗੱਭਣ ਇੱਕ ਵੈੜ ਸੂਈ ਆ ਵੀਰ ਜੀ।
ਠੀਕ ਹੈ ਜੀ।
ਹਾਂ
ਨਿਸ਼ਾਨ ਸ਼ੁਰੂਆਤ ਇੱਥੋਂ ਕਰ ਲੈਂਦੇ ਹਾਂ।
ਵੀਰ ਜੀ, ਤੀਜਾ ਸੂਆ ਸੂਈ ਆ, ਮਗਰ ਕੱਟੀ, 10-11 ਦਿਨ ਹੋ ਗਏ ਸੂਈ ਨੂੰ।
ਹਾਂਜੀ, ਠੀਕ ਹੈ ਜੀ।
ਹਾਂਜੀ, ਤੇ 8.5 ਕਿਲੋ ਦੁੱਧ ਮਿਣਵਾ ਹੋਊਗਾ ਇਹਦੇ ਥੱਲੇ।
ਲਓ ਜੀ, ਠੀਕ ਹੈ ਜੀ।
ਹਾਂਜੀ, ਦੋ ਵੇਲਿਆਂ ਦਾ।
8.5 ਕਿਲੋ।
ਹਾਂਜੀ ਹਾਂਜੀ, ਚੋਂ ਪਸਮਾ ਇੱਕ ਨੰਬਰ ਵੀਰ ਜੀ।
ਇਹ ਚੋਣ ਪਸਮਾ ਦੀ ਚੰਗੀ। ਠੀਕ ਹੈ ਜੀ।
ਹਾਂਜੀ,
ਤਾਂ ਦੋਸਤੋ 8.5 ਕਿਲੋ ਦੁੱਧ, ਤੀਜਾ ਸੂਆ ਤੇ ਮਗਰ ਇਹਦੇ ਆ ਤੁਸੀਂ ਵੇਖ ਸਕਦੇ ਜੇ ਬੱਚਾ ਕੱਟੀ ਆ ਮਗਰ, ਠੀਕ ਹੈ ਜੀ।
ਕੱਟੀ ਮਗਰ।
ਫੀਮੇਲ ਕਾਫ ਆ ਮਗਰ। ਸੋ ਮੱਝ ਆ ਤੁਸੀਂ ਸਾਹਮਣੇ, ਤੁਹਾਨੂੰ ਫਰੰਟ ਤੋਂ ਵੀ ਦਿਖਾ ਦਿੰਦੇ ਇੱਕ ਵਾਰੀ, ਆ ਫੇਸ ਦੇਖ ਲਓ। ਲਓ ਜੀ। ਸੋ 8.5 ਕਿਲੋ ਤੋਂ ਦੋਸਤੋ ਹੁਣ ਸ਼ੁਰੂ ਹੋਈ ਆ, ਅਜੇ ਦਸਾਂ 12 ਕੁ ਦਿਨਾਂ ਦਾ।
ਦੁੱਧ ਤੇ ਵੀਰ ਜੀ ਉਹਦਾ ਵੱਧ ਸੀ, 10 ਕਿਲੋ ਦਾ ਲਾਗਾ ਬੰਨਾ ਹੈਗਾ ਵੀਰ ਜੀ।
ਹਾਂ
ਹੁਣ ਮੱਛਰ ਮੁੱਛਰ ਕਰਕੇ ਨਾ ਥੋੜੀ ਦੁੱਧੋਂ ਘਟ ਗਈ ਆ।
ਆ
ਉਹਦਾ 10 ਕਿਲੋ ਨੂੰ ਹੱਥ ਨੇ ਮਾਰਤਾ ਹੈ ਪੂਰਾ।
ਅੱਛਾ ਜੀ,
ਹਾਂਜੀ, ਹੁਣ 8.5 ਕਿਲੋ ਭਾਵੇਂ ਵੀਰ ਮੇਰਾ, ਗਰਮੀ ਕਰਕੇ ਵੀਰ ਜੀ ਦਿਨ ਦੁਣ ਜੇ ਵਾਹਵਾ ਲੱਗਣ ਦਾ ਆ।
ਠੀਕ ਹੈ ਜੀ। ਪਰ ਗਰਮੀ ਗੁਰਮੀ ਕਰਕੇ ਵੀ ਥੋੜਾ ਫਰਕ ਹੋਊਗਾ। ਹਾਂ
ਜਿੱਦਾਂ ਵੀਰ ਜੀ ਮਰਜ਼ੀ 2 ਡੰਗ ਚੋਵੇ, 3 ਡੰਗ ਚੋਵੇ, ਜਿੱਦਾਂ ਮਰਜ਼ੀ ਤਸੱਲੀ ਕਰੇ ਵੀਰ ਜੀ, ਆਪਣੇ ਲਈ ਖੁੱਲਾ ਸੱਦਾ ਵੀਰ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਲਓ ਦੋਸਤੋ 2 ਟਾਈਮ ਚਾਹੇ 4 ਟਾਈਮ, ਜਿੱਦਾਂ ਵੀ ਕਿਸੇ ਦੀ ਪਹੁੰਚ ਹੈਗੀ ਆ ਉਦਾਂ ਤੁਸੀਂ ਆਪਣੀ ਤਸੱਲੀ ਕਰ ਲਿਓ। ਤੇ ਹਾਈਟ ਮੀਡੀਅਮ ਹਾਈਟ ਦੇ ਵਿੱਚ ਆ, ਜਿਵੇਂ ਇੱਕ ਆਪਾਂ ਮਧਰੀ ਗੋਡੀ ਵਾਲਾ ਪਸ਼ੂ ਕਹਿ ਦਿੰਦੇ ਆ, ਨੀਲੀ ਰਾਵੀ ਦੇ ਵਿੱਚ ਅਕਸਰ ਆਉਂਦੇ ਪਸ਼ੂ, ਤੇ ਪਸ਼ੂ ਹਾਈਟ ਦੀ ਜਿਹੜੀ ਦੋਸਤੋ ਇਹ ਮੀਡੀਅਮ ਆ। ਬਾਹਲੀ ਆਪਾਂ ਇਹ ਨਹੀਂ ਕਹਾਂਗੇ ਵੀ ਸਾਈ ਬਿਆਨਾ ਕਿਸੇ ਨੇ ਕਰਨਾ ਵੀ ਬਾਹਲੀ ਵੱਡੀ ਆ ਜਾਂ ਬਾਹਲਾ ਉੱਚਾ ਕੱਦ ਆ, ਵੀ ਮੀਡੀਅਮ ਦਰਮਿਆਨੀ ਹਾਈਟ ਆ। ਬਾਕੀ ਥੱਲੇ ਲੇਵੇ ਦੀ ਬੜੀ ਸਾਫ਼ ਆ।
ਬਾਕੀ ਰਾਜੀ ਰੂਜੀ, ਹਾਂਜੀ, ਰਾਜੀ ਰੂਜੀ ਪੂਰੀ ਆ।
ਸੋ ਫੇਸ ਕੁਆਲਿਟੀ ਚੰਗੀ ਆ। ਥੱਲਿਓਂ ਦੋਸਤੋ ਬਹੁਤ ਬਣੀ ਠਣੀ ਆ, ਵੇਖੋ 8.5 ਕਿਲੋ ਦੁੱਧ। ਦੁੱਧ ਵੈਸੇ 10 ਕਿਲੋ ਸੀ ਦੱਸਣ ਅਨੁਸਾਰ, ਥੋੜ੍ਹਾ ਜਿਹਾ ਗਰਮੀ ਤੇ ਥੋੜ੍ਹੇ ਦਿਨ ਦੁਨ ਜ਼ਿਆਦਾ ਲੱਗਦੇ ਆ ਦੋਸਤੋ, ਉਹਨਾਂ ਕਰਕੇ ਜਿਹੜਾ ਫਰਕ ਪਿਆ, ਉਹ 1.5 ਕਿਲੋ ਘਟਿਆ ਦੁੱਧ, ਨਹੀਂ ਤੇ 10 ਕਿਲੋ ਨਿਸ਼ਾਨ ਕਹਿੰਦਾ ਵੀ ਚੋਇਆ ਹੈ 10 ਕਿਲੋ ਇਹਦੇ ਥੱਲਿਓਂ। ਤੇ ਫਿਲਹਾਲ ਜਿਹੜਾ ਕਿਸੇ ਨੇ ਚੋ ਲੈਣਾ 8.5 ਕਿਲੋ ਇਸ ਵਕਤ ਇਹਦੇ ਥੱਲੇ ਹਾਜ਼ਰ ਆ। ਤੇ ਬਾਕੀ ਕਿਸੇ ਰਕਮ ਦਾ ਕੋਈ ਭੂਰ ਛੱਟਾ ਨਿਸ਼ਾਨ ਕਿਸੇ ਰਕਮ ਲਿਆਓ ਜੀ।
ਕੋਈ ਭੂਰ ਛੱਟਾ ਨਹੀਂ ਵੀਰ ਜੀ, ਧਾਰਾਂ ਮਾਰ ਦਿੰਦੇ।
ਸੋ ਧਾਰਾ ਧੂਰਾ ਮਾਰ ਕੇ ਦੋਸਤੋ ਆਪਾਂ ਦਿਖਾ ਦਿੰਦੇ ਆ ਤੁਹਾਨੂੰ। ਆਹ ਲਓ ਜੀ, ਲਓ ਜੀ, ਠੀਕ ਆ। ਕੋਈ ਕਿਸੇ ਰਕਮ ਦਾ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਗਾ। ਤੇ ਬਾਕੀ ਆਹ ਜਿਹੜੀ ਦੋਸਤੋ ਥਣ ਦੀ ਸ਼ੇਪ ਆ, ਇਹ ਸਾਈਜ਼ ਆ, ਆਪਸੀ ਥਣਾਂ ਦੀ ਵੰਡ ਆ ਬਿਲਕੁਲ ਤੁਹਾਡੇ ਸਾਹਮਣੇ ਆ, ਠੀਕ ਆ। ਠੀਕ ਆ,
ਇਹ ਨਹੀਂ ਆਪਾਂ ਹੁਣ ਧਾਰਾਂ ਮਾਰਦੀਆਂ ਨੇ ਕੋਈ ਚੋਵੇ ਨਾ ਆਣ ਕੇ ਇਦਾਂ ਲੈ ਜੇ, ਜਿੱਦਾਂ ਮਰਜ਼ੀ ਵੀਰ ਜੀ ਤਸੱਲੀ ਕਰਕੇ ਖੜ ਸਕਦਾ।
ਹਾਂ ਬਿਲਕੁਲ ਬਿਲਕੁਲ
ਆਪਾਂ ਨੂੰ ਨਹੀਂ ਇਹ ਨਹੀਂ ਚੱਕਰ ਹੈਗਾ ਮਿੰਟੋ ਮਿੰਟ ਡੰਗਰ ਵੇਚ ਜੇ। ਤੇ ਬਾਕੀ ਸਾਫ ਸੁਥਰਾ ਆਪਾਂ ਡੰਗਰ ਲਿਆਈਦਾ ਵਾ, ਜਿੱਦਾਂ ਮਰਜ਼ੀ ਤਸੱਲੀ ਕਰਕੇ ਵੀਰ ਭਰਾ ਖੜ ਸਕਦਾ ਵਾ।
ਸਹੀ ਆ।
ਹਾਂ,
ਸਰ ਨਿਸ਼ਾਨ ਆਪਾਂ ਦੇਣੀ ਕਿੰਨੇ ਦੀ ਆ ਬਈ, ਕਿੱਥੋਂ ਤੱਕ? ਹਾਂ ਨਾ
ਮੁੱਲ ਵੀਰ ਜੀ ਨਾ 60 ਕਰਨਾ ਨਾ 65 ਕਰਨਾ, 58,000 ਚ ਮਾਨਤਾਨ ਕਰ ਦਾਂਗੇ।
ਹਾਂਜੀ, 58 ਚੋਂ।
ਹਾਂਜੀ,
ਲਓ ਵੀ 58,000 ਦੇ ਵਿੱਚੋਂ ਦੋਸਤੋ ਮਾਨਤਾਨ ਹੋ ਜਾਊਗਾ। ਤੇ ਬਿਲਕੁਲ ਸੱਜਰ ਤਾਜ਼ੀ ਸੂਈ ਹੈ ਕਰਮਾਂ ਵਾਲੀ। ਦੁੱਧ ਜ਼ਿਆਦਾ ਨਹੀਂ ਕਹਿੰਦੇ ਦੋਸਤੋ, ਗਰਮੀ ਆ ਫਿਲਹਾਲ 9, 10, 10 ਲੀਟਰ ਵੈਸੇ ਤੁਸੀਂ ਚੰਗੀ ਸੇਵਾ ਤੇ ਦੁੱਧ ਲਈ ਜਾਓਗੇ।
ਹੁਣ ਵੀ ਵੀਰ ਜੀ ਚੰਗਾ ਖਾਸਾ ਦੁੱਧ ਹੈਗਾ ਵਾ ਤੇ।
ਹਾਂ, ਬਾਕੀ ਬਾਡੇ ਬੂਡੇ ਦੀ ਪੂਰੀ ਭਾਰੀ ਆ, ਵਜਨ ਲੋਡ ਪੂਰਾ ਮੈਂ ਦਾ, ਠੀਕ ਆ ਜੀ, ਉਹਦੇ ਵਿੱਚ ਕੋਈ ਸ਼ੱਕ ਨਹੀਂਗਾ। ਹਾਈਟ ਬੇਸ਼ੱਕ ਮੀਡੀਅਮ ਦਰਮਿਆਨੀ ਹਾਈਟ ਆ, ਪਰ ਵਜਨ ਲੋਡ ਫੁੱਲ ਬੜਾ ਫੁੱਲ ਆ। ਇੱਕ ਬਹਿਣੀ ਵਾਲੀ ਸਾਈਡ ਤੋਂ ਵੀ ਤੁਹਾਨੂੰ ਇਧਰੋਂ ਦਿਖਾਉਣੇ ਆ, ਆਹ ਕਰੋ ਚੈੱਕ ਜੀ, ਠੀਕ ਹੈ ਜੀ। ਸੋ ਚਵਾ ਪਸਮਾ ਚੰਗਾ, ਬਾਕੀ ਕੁਝ ਕੁਝ ਧਾਰਾਂ ਮਾਰ ਕੇ ਆਪਾਂ ਤੁਹਾਨੂੰ ਤਸੱਲੀ ਕਰਾਤੀ ਹੈ। ਕਿਸੇ ਰਕਮ ਦਾ ਕੋਈ ਭੂਰ ਛੱਟਾ ਹੋਵੇ ਤੇ ਆਪਾਂ ਦੱਸ ਦਿੰਦੇ ਆ ਤੁਹਾਨੂੰ ਵਿੱਚੇ। ਸੋ ਚੰਗੀ ਆ ਮੱਝ, ਰੇਟ ਬੜਾ ਜਾਇਜ਼। ਅੱਗੇ ਆ ਗਈ ਨਿਸ਼ਾਨ ਗੱਭਣ।
ਇਹ ਵੀਰ ਜੀ ਗੱਭਣ ਹੈ। ਹਾਂਜੀ, ਭਾਰ ਵਿੱਚ ਇਹ ਸੂਆ ਵੀਰ ਜੀ ਤੀਜਾ ਕਰਕੇ ਆਪਾਂ ਲਈ ਆ, ਕੋਈ ਵੀਰ ਭਰਾ ਚੌਥਾ ਹੀ ਮੰਨ ਸਕਦਾ।
ਅੱਛਾ ਵੀਰ, ਇਹ ਸੂਆ ਹਾਂ
ਥੋੜੀ ਸਾਂਭੀ ਨਹੀਂ ਕਿਸੇ ਨੇ, ਥੋੜੀ ਲਿਸ ਪੁਣਾ ਵਿਖਾਉਂਦੀ।
ਹਾਂ ਲਿਸਪਣਾ ਵਿਖਾਉਂਦੀ ਆ।
ਹਾਂਜੀ ਹਾਂਜੀ, ਤੇ ਬਾਕੀ ਭਾਰ ਪਿੱਛੇ ਦੀ ਆਪਣੀ ਗਰੰਟੀ ਹੋਊਗੀ।
ਹਾਂ ਹਾਂ
3 ਦਿਨ ਹੋਏ ਆਪਣੇ ਘਰ ਮੱਝ ਆਈ ਨੂੰ, ਮਾੜਾ ਜਿੰਨਾ ਵੀ ਨਹੀਂ ਭਾਜੀ ਭਾਰ ਪਾਇਆ।
ਹਾਂ ਬਿਲਕੁਲ ਜੀ ਬਿਲਕੁਲ।
ਹਾਂਜੀ,
ਲਓ ਦੋਸਤੋ ਥੋੜੀ ਜਿਹੀ ਸਾਂਭੀ ਘੱਟ ਆ, ਕਿਉਂਕਿ ਕਈ ਵਾਰਾਂ ਪਸ਼ੂ ਬਾਹਲੀ ਚੰਗੀ ਸਾਂਭ ਸੰਭਾਲ ਵਿੱਚੋਂ ਨਿਕਲਦੇ ਆ, ਉਹ ਵੀ ਆਪਾਂ ਤੁਹਾਨੂੰ ਦੱਸ ਦਿੰਦੇ ਆ ਵੀ ਕਿਸੇ ਚੰਗੇ ਵੀਰ ਨੇ, ਚੰਗੇ ਫਾਰਮਰ ਭਰਾ ਨੇ ਸਾਂਭੀ ਆ।
ਬਾਕੀ ਆ ਬਾਕੀ ਸਾਫ ਸੁਥਰੀ ਭਾਜੀ ਥੱਲੇ ਤੋਂ।
ਬਾਕੀ ਥੱਲੇ ਲੇਵੇ ਦੀ ਸਾਫ ਸੁਥਰੀ ਆ। ਬਾਕੀ ਇੱਕ ਗੱਲ ਜ਼ਰੂਰ ਮੈਂ ਤੁਹਾਨੂੰ ਨੋਟ ਕਰਾ ਦਿੰਦਾ, ਕਿਸੇ ਰਕਮ ਦਾ ਕੋਈ ਭਾਰ ਪਿੱਛਾ ਕੋਈ ਦੂਜੀ ਤੀਜੀ ਸਮੱਸਿਆ ਨਹੀਂ ਗੀ।
ਜੇ ਭਾਰ ਪਾਊਗੇ ਨਾ ਵੀਰ ਜੀ ਫ੍ਰੀ ਮੱਝ ਦੇ ਦਾਂਗੇ, ਇਹ ਕਹਿਣ ਦੀਆਂ ਗੱਲਾਂ ਨਹੀਂ ਆ ਵੀਰ ਜੀ।
ਹਾਂ ਸਹੀ ਹੈ, ਸਹੀ ਹੈ। ਨਹੀਂ ਕੋਈ ਕੰਪਲੇਂਟ ਹੋਈ ਤਾਂ ਫਿਰ ਤਾਂ ਚਲੋ ਬੰਦਾ ਦੱਸ ਹੀ ਦਿੰਦਾ।
ਹਾਂਜੀ ਹਾਂ ਹਾਂਜੀ, 3 ਦਿਨ ਹੋ ਗਏ ਵੀਰ ਜੀ ਆਈ ਨੂੰ ਆਪਣੇ ਘਰ।
ਫਿਲਹਾਲ ਉਦਾਂ ਦੀ ਕੋਈ ਜਿਹੜਾ ਦੋਸਤੋ ਮਸਲਾ ਨਹੀਂਗਾ। ਤੇ ਆਹ ਫੇਸ ਕੁਆਲਿਟੀ ਆ, ਬੱਗੀ ਮੁੱਛ, ਠੀਕ ਹੈ ਜੀ, ਅੱਖਾਂ ਦੇ ਵਿੱਚ ਜਵਾਬ, ਜਿਵੇਂ ਕ੍ਰੋਸ ਆਪਾਂ ਕਹਿ ਸਕਦੇ ਵੀ ਕ੍ਰੋਸ ਬਰੀਡ ਆ। ਤੇ ਥਣ ਲੇਵਾ ਤੋਂ
ਬਾਕੀ ਆਂਦੀ ਨਹੀਂ ਆ, ਸਾਫ ਸੁਥਰੀ ਆ ਭਾਜੀ। ਹਾਂ, ਇਹ 4-5 ਦਿਨ ਕੱਢਦੀ ਆ।
ਜਿੰਨੀ ਵੀ ਆ ਸਾਫ ਸੁਥਰੀ ਆ, ਠੀਕ ਆ ਜੀ।
ਸੋ ਜਿਹੜਾ ਮੇਰਾ ਕੋਈ ਵੀਰ ਕਿ ਚੰਗੀ ਸੇਵਾ ਵਾਲਾ ਕੋਈ ਟੱਕਰ ਗਿਆ ਇਹਨੂੰ ਦੋਸਤੋ, ਤੇ ਸੇਵਾ ਵੀ ਚੰਗੀ ਕਰ ਲੋਗੇ, ਭਰ ਜੂਗੀ ਹੋਰ। ਸੂਣ ਸਾਣ ਤੋਂ ਬਾਅਦ ਵੈਸੇ ਕਰਮ ਵਾਲੀ ਨੇ ਦੁੱਧ ਵੀ ਚਲੋ ਚੰਗਾ ਦੇਈ ਜਾਣਾ। ਪਤਲੇ ਪਿੰਡ ਦੇ ਵਿੱਚ ਬਿਲਕੁਲ ਐਨ ਕਾਗਜ਼ ਵਰਗੀ ਚਮੜੀ ਆ ਤੇ ਸਿੰਗੀ ਸੁੰਗੀ ਮੂੰਹ ਮੱਥੇ ਦੀ ਆਹ ਜਿਹੜੀ ਤੁਸੀਂ ਵੇਖ ਸਕਦੇ ਜੇ ਫੇਸ ਕੁਆਲਿਟੀ ਤੋਂ। ਆ ਲਓ, ਠੀਕ ਹੈ। ਬਾਕੀ ਨਿਸ਼ਾਨ ਚਲੋ ਆਪਾਂ ਤਾਂ ਤਿੱਪ ਤੁੱਪ ਕੇ ਪੂਰੀ ਤਸੱਲੀ ਕਰਕੇ ਲਿਆਂਦੀ ਹੈ।
ਵੀਰ ਜੀ ਤਸੱਲੀ ਕਰਕੇ ਲਿਆਂਦੀ ਆਪਾਂ ਪੂਰੀ।
ਲਓ ਦੋਸਤੋ, ਅੱਗੋਂ ਕੋਈ ਖਰੀਦਦਾਰ ਵੀਰ ਆਉਂਦਾ ਤੇ ਆਪਦੀ ਤਸੱਲੀ ਕਰੋ, ਅੱਗੋਂ ਤਸੱਲੀ ਕਰਕੇ ਮਾਲ ਆਇਆ ਸਾਰਾ।
ਬਾਕੀ ਪੂਛ ਪਾ ਬਥੇਰੀ ਲੰਮੀ ਥੱਲੇ ਟੱਚ ਕਰਦੀ ਜਾਂਦੀ ਆ।
ਹਾਂ ਠੀਕ ਹੈ ਜੀ, ਠੀਕ ਹੈ। ਆ ਦੋ ਚਾਰ ਵਾਰੀ ਐਂ ਕੱਢਦੀ ਆ, ਦੋ ਚਾਰ ਵਾਰੀ ਐ ਤੇ ਬੌਕਰ ਮਾਰਨ ਦੀ ਲੋੜ ਨਹੀਂ ਪੈਂਦੀ।
ਹਾਂਜੀ,
ਹਾਂ ਲਓ ਵੀ ਭਰਾਵੋ, ਸੋ ਗੱਬਣ ਪੂਰੀ ਤਿਆਰੀ ਵਾਲੀ ਮੱਝ ਤੁਹਾਨੂੰ ਦਿਖਾ ਰਹੇ ਆਪਾਂ, ਠੀਕ ਆ ਜੀ। ਤੇ ਆਹ ਦੇਖ ਲਓ ਤੁਸੀਂ, ਠੀਕ ਆ। ਕੋਈ ਦੋਸਤੋ
ਜੇ ਤੇ ਪੂਰੀ ਰਾਜੀ ਹੁੰਦੀ ਭਾਵੇਂ ਜਿੰਨੇ ਮਰਜ਼ੀ ਰੁਪਈਏ ਮੰਗ ਲੈਂਦੇ ਮਿਲਦੇ ਸੀ ਫੁੱਲ।
ਹਾਂ ਹਾਂ ਹਾਂ
ਮੱਝ ਤੇ ਪੂਰੀ ਨਵੀਂ ਆ, ਬਾਕੀ ਮਾੜੀ ਜਿਹੀ ਪਿੱਛੇ ਹੋਈ ਆ, ਸਾਂਭੀ ਸੁੰਭੀ ਨਹੀਂ ਕਿਸੇ ਨੇ।
ਆ ਸਾਂਭੀ ਸੁੰਭੀ ਸੰਭਾਲ ਵਾਲੇ ਪਾਸੇ ਥੋੜੀ ਜਿਹੀ ਢਿੱਲ ਰਹਿ ਗਈ ਕਿਤੇ, ਬਾਕੀ ਕੱਦ ਕੁੱਦ ਵਾਲੀ ਵੱਡੀ ਆ, ਕੱਦ ਵੱਡਾ ਦੋਸਤੋ।
ਹਾਂ ਹਾਂ,
ਤੇ ਬਾਕੀ ਜਿੰਨਾ ਕੁ ਦਿਨ ਨਾਰਮਲ ਸਾਂਭ ਦੇ ਵਿੱਚੋਂ ਦੋਸਤੋ ਵਜਨ ਵੱਟਾ ਵੀ ਪੂਰਾ ਜੇਕਰ ਆਪਾਂ ਗੱਲ ਕਰੀਏ ਤੇ ਥਣ ਲੇਵਾ ਵੈਸੇ ਪੱਧਰ ਵਿਖਾਲਾ, ਬਿਲਕੁਲ ਬੈਕ ਸਾਈਡ ਤੋਂ ਪੱਧਰ ਵਿਖਾਲਾ ਇੱਕ ਸਾਰ, ਕੋਈ ਇਹ ਨਹੀਂ ਹੈਗਾ ਕੋਈ ਸਾਈਡ ਸੂਡ ਕੋਈ ਦੂਜੇ ਤੀਜੇ ਦੀ ਪ੍ਰੋਬਲਮ ਆ, ਇੱਕ ਸਾਰ ਲੇਵਾ। ਤੇ ਦੁੱਧ ਨਾਰਮਲ ਆਪਾਂ ਦੋਸਤੋ ਵਧੀਆ ਚਵਾਈ ਕਰੀ ਚੱਲਾਂਗੇ। ਇੱਕ ਤਾਂ ਹੁੰਦਾ ਦੋਸਤੋ ਗੱਭਣ ਪਸ਼ੂ ਦਾ ਵੈਸੇ ਚਲੋ ਕੋਈ ਪਾਈਆ ਖੰਡ ਦੀ ਜਿਹੜੀ ਗਰੰਟੀ ਨਹੀਂ ਹੁੰਦੀ ਕਿ ਕਿਉਂ ਭਰਿਆ ਭਾਂਡਾ, ਬਾਕੀ ਦੁੱਧ ਕਰਮ ਵਾਲੀ ਜ਼ਿਆਦਾ ਨਹੀਂ ਕਹਿੰਦੇ ਵੀ 9 10 10 ਲੀਟਰ ਤੈਨੂੰ ਕੀ ਆਂਦਾ ਏਡੀ ਵੱਡੀ ਮੈਂ। ਬਖਾਲਾ ਬਖੂਲਾ ਚੰਗਾ, ਬਾਕੀ ਅੱਗੇ ਸੇਵਾ ਤੇ ਡਿਪੈਂਡ ਸਾਰਾ ਕਰਦਾ ਜੀ। ਆ ਲਓ ਠੀਕ ਆ। ਅੱਛਾ ਨਿਸ਼ਾਨ ਵੀਰੇ, ਲੈਣ ਦੇਣ ਕੀ ਕਰਾਂਗੇ ਇਹਦਾ?
ਇਹਦਾ ਵੀਰ ਜੀ 65,000 ਕਰਦੇ ਆ।
ਅੱਛਾ
ਹਾਂਜੀ, ਨਾ 65 ਨਾ 60, 55,000 ਦੀ ਦੇ ਦਾਂਗੇ ਵੀਰ ਜੀ।
ਹਾਂ 55 ਦੀ।
ਮੱਝ ਸਿੱਧੀ ਹੋ ਜਾਣੀ। ਆਪਾਂ ਪਿਛਲੀ ਵਾਰ ਵੱਡੀ ਪਾਈ ਨਾ 13-14 ਕਿਲੋ, ਆਪਾਂ ਆਖਿਆ ਦੁੱਧ ਦਊਗੀ, ਆਪਾਂ ਸਵਾ ਕੇ ਵੇਚੀ ਤਾਂ ਅੱਜ ਹੀ ਘੱਲੀ ਆਪਾਂ, ਵਪਾਰੀ ਭਰਾ ਨੇ ਲਈ ਆਪਣੇ ਤੋਂ।
ਹਾਂ ਹਾਂ ਠੀਕ ਹੈ।
3 ਦਿਨਾਂ ਦੇ ਥੱਲੇ 10 ਕਿਲੋ ਬੋਲਾ ਸੀ।
ਹਾਂ
ਕੋਈ ਗਾੜਲੇ ਥਾਂ ਥੋੜੇ ਨਿੱਕੇ ਵਿਖਾਉਂਦੀ ਵੀਰ ਭਰਾ ਕੋਈ ਆਂਦਾ ਸੀ ਇਹ ਗਾੜਲੇ ਥਾਂ ਪਤਾ ਨਹੀਂ ਕਿੰਨੀ ਗਾੜ ਹੋਣੀ ਕਿੰਨੀ ਨਹੀਂ, 1.25 ਕਿਲੋ ਆਪਾਂ ਗਾੜ ਚ ਆਉਂਦੇ ਰਹੇ ਵੀਰ ਜੀ ਇੱਕ ਟਾਈਮ।
ਹਾਂ ਸਹੀ ਹੈ, ਸਹੀ ਹੈ।
ਹਾਂ,
ਲਓ ਦੋਸਤੋ ਬਿਲਕੁਲ 55,000 ਦੀ, ਠੀਕ ਹੈ ਜੀ, ਇਹ ਤੁਹਾਨੂੰ ਮੱਝ ਮਿਲ ਜੂਗੀ। ਸੂਣ ਵਾਲੀ ਹੈ, ਕਰਮਾਂ ਵਾਲੀ, ਗੱਭਣ ਪੂਰੀ ਤਿਆਰੀ ਵਾਲੀ ਤੇ ਬਿਲਕੁਲ ਪੜਤਾ ਜਾਇਜ਼।
ਬਾਕੀ ਪੂਰੀ ਫੁਰਤੀ ਫਰਤੀ, ਪੂਰੀ ਫੁਰਤੀ ਫਰਤੀ ਵਾਲੀ, ਕੋਈ ਇਹੋ ਜਿਹੀ ਗੱਲਬਾਤ ਨਹੀਂ ਹੈਗੀ ਜੀ।
ਹਾਂ ਥੋੜਾ ਜਿਹਾ ਪਸ਼ੂ ਸਾਂਭਿਆ ਘੱਟ ਆ ਦੋਸਤੋ, ਉਹਦੇ ਕਰਕੇ ਤੁਸੀਂ ਵੇਖੋਗੇ ਢਿੱਲਾ ਢੁੱਲਾ ਸੂ ਵਾਲੀਆਂ ਢਿੱਲ ਥੋੜੀ ਜਿਹੀ ਜ਼ਿਆਦਾ ਵਿਖਾਉਂਦੀ ਆ ਵੀ ਸਾਂਭਿਆ ਘੱਟ ਆ। ਜੇ ਉਹੀ ਪਸ਼ੂ ਸਾਂਭਿਆ ਹੁੰਦਾ ਤੇ ਸੂ ਸਾਹਿਬ ਪੂਰੀ ਟਾਈਟ ਹੋਣੀ ਸੀ, ਚੱਕੀ ਹੋਣੀ ਸੀਗੀ, ਕਿਉਂਕਿ ਮਾਸ ਜਿਹੜਾ ਦੋਸਤੋ ਹੁਣ ਵੱਡੀ ਮੈਂ ਆ ਕਿ ਪਤਾ ਕਿੰਨੀ ਕੁ ਪਹਿਲਾਂ ਰਾਜੀ ਸੀ।
ਹਾਈਟ ਵੀ ਵੀਰ ਜੀ ਪੂਰੀ ਆ, ਕੋਈ ਛੋਟੀ ਹਾਈਟ ਨਹੀਂ ਆ।
ਹਾਂ ਹਾਈਟ ਹੁੱਟ ਸੋਹਣੀ ਆ, ਹਾਈਟ ਆਮ ਨਾਰਮਲ ਮੱਝਾਂ ਜਿਹੜੀ ਹਾਈਟ ਆ, ਮੀਡੀਅਮ ਹਾਈਟ ਆ, ਮੀਡੀਅਮ ਤੋਂ ਥੋੜੀ ਜਿਹੀ ਪਲੱਸ ਹਾਈਟ ਕਹਿ ਸਕਦੇ ਆ ਆਪਾਂ। ਤੇ ਆਹ ਜਿਹੜੀ ਮੂੰਹ ਮੱਥੇ ਤੋਂ ਆ 55,000 ਦੀ। ਇੱਧਰ ਆਹ ਨਿਸ਼ਾਨ ਆਪਣੇ ਕੋਲ ਬੈਠ ਜਿਹੜੀ ਦੂਜਾ ਸੂਆ
ਇਹ ਦੂਜਾ ਸੂਆ ਵੀਰ ਜੀ। ਹਾਂਜੀ, 12 ਕਿਲੋ ਦੁੱਧ ਦੇ ਥੱਲੇ ਆ, 20 ਦਾ ਲਾਲੇ ਭਾਵੇਂ 15 ਦਾ ਲਾਲੇ, ਆਪੋ ਆਪਣੀ ਸਮਝਾ।
ਆ। ਅੱਛਾ ਜੀ, ਬੱਚਾ ਮਗਰ ਕੀ ਆ ਗਿਆ?
ਮਗਰ ਵੱਛੀ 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 ਵੀਰ ਜੀ।
ਲਓ ਜੀ ਮਗਰ ਵੱਛੀ ਆ ਦੋਸਤੋ, ਆਹ ਤੁਸੀਂ ਵੇਖੋ, ਕੋਈ 20 ਦਾ ਮੰਨ ਲਏ, ਕੋਈ 22 ਦਾ ਮੰਨ ਲਏ, ਕੋਈ 25 ਦਾ ਮੰਨ ਲਏ। ਆਹ ਬੱਚਾ ਜੇ ਮਗਰ, ਸੋ ਮਗਰ ਵੱਛੀ ਆ ਤੇ ਦੁੱਧ 12 ਕਿਲੋ।
12 ਕਿਲੋ ਨੈਟ ਵੀਰ ਜੀ।
ਲਓ ਜੀ, 12 ਕਿਲੋ ਦੁੱਧ ਆ ਦੋਸਤੋ।
ਬਾਕੀ ਠੰਡੀ ਸੀਲ ਸੰਘ ਆ ਵੀਰ ਜੀ।
ਬੰਦ ਲੇਵੇ ਦੀ ਆ, ਵੇਖੋ ਬਿਲਕੁਲ ਕੰਪੈਕਟ ਆਰਡਰ ਆ। ਸੋ ਥਣ ਤੁਹਾਨੂੰ ਪੂਰਾ ਹੱਥੀ ਚਵਾਈ ਦਾ ਨੋਕ ਵਾਲਾ ਥਣ ਆ। ਸੋ ਸੀਲੀਆਂ ਸੂਲੀਆਂ ਬਹੁਤ ਆ ਕਰਮਾਂ ਵਾਲੀ, ਜਿੱਧਰ ਸੱਜੇ ਖੱਬੇ ਜਿਹੜੇ ਬੰਨੇ ਮਰਜ਼ੀ ਬਹਿ ਬਹਿ ਕੇ ਉੱਠੀ ਜਾਓ।
ਜਿਹੜੇ ਬੰਨੇ ਮਰਜੀ ਵਈ ਆ ਵੀਰ ਜੀ, ਟੋਕਰਾ ਖਾ ਕੇ ਪੱਠੇ ਰੱਜਣ ਵਾਲੀ ਵੀਰ ਜੀ।
ਹਾਂ ਲੈ ਵੀ।
ਆਂਦੀ ਕੁਛ ਨਹੀਂ ਵੀਰ ਜੀ, ਬਿਨਾਂ ਮੰਗੇ ਤਾਂ ਚਾਹੀਦੀ ਆ।
ਹਾਂ ਠੀਕ ਹੈ, ਜਾਂ ਨਿਸ਼ਾਨ ਵੀਰ ਕੱਢ ਇਹਨੂੰ ਬਾਹਰ ਦਿਖਾਈਏ। ਤਾਂ ਦੋਸਤੋ 11 12 12 ਕੁ ਲੀਟਰ ਕਪੈਸਿਟੀ ਵਾਲੀ ਆ ਤੇ ਸੂਆ ਦੂਜਾ ਸੂਈ ਆ, ਹਾਈਟ ਮੀਡੀਅਮ ਦੇ ਵਿੱਚ ਆ, ਬਾਕੀ ਪਲੀ ਕੁਲੀ ਪੂਰੀ ਆ, ਠੀਕ ਆ ਜੀ।
ਆ ਜਾ।
ਕੋਈ ਜਿੱਡੀ ਕੁ ਕੱਦ ਕਾਠੀ ਆ ਉਸ ਹਿਸਾਬ ਨਾਲ ਦੋਸਤੋ ਪਲੀ ਸੰਭੀ ਆ ਕਰਮਾਂ ਵਾਲੀ। ਥੱਲਿਓਂ ਲੇਵੇ ਲੋਵੇ ਦੀ ਬੜੀ ਸਾਫ਼ ਆ, ਪੱਧਰ ਵਿਖਾਲਾ ਇੱਕ ਸਾਰ। ਦੋਸਤੋ ਵਪਾਰ ਦਾ ਕੰਮ ਆ, ਪਹਿਲਾਂ ਆਪਾਂ ਕਾਫੀ ਵਾਰ ਜ਼ਿਕਰ ਕਰ ਦਿੱਤਾ, ਵਪਾਰ ਦਾ ਕੰਮ ਆ, ਕੋਈ ਪਸ਼ੂ ਅੱਜ ਆਇਆ, ਕੋਈ ਕੱਲ੍ਹ ਆਇਆ, ਕੋਈ ਇੱਕ ਦੋ ਦਿਨ ਟਿਕਣਾ, ਕੋਈ ਇੱਕ ਦਿਨ ਟਿਕਣਾ, ਠੀਕ ਆ ਜੀ। ਤੇ ਅੱਗੇ ਜਿਹੜਾ ਮੇਰਾ ਵੀਰ ਕੋਈ ਟਿਕਾ ਕੇ ਸੇਵਾ ਕਰੂਗਾ, ਦੁੱਧੋਂ ਵੱਧ ਜੂਗੀ।
ਬਾਕੀ ਆਂਦੀ ਕੁਛ ਨਹੀਂ ਵੀਰ ਜੀ, ਜਿੱਥੇ ਮਰਜੀ ਖਾ ਗਏ ਫੇਰੀ ਜਾਓ ਹੱਥ ਤੇ, ਕੁਛ ਨਹੀਂ ਆਂਦੀ।
ਹਾਂ ਲਓ ਜੀ,
ਹਾਂ,
ਲਓ ਵੀ ਦੋਸਤੋ, ਠੀਕ ਆ। ਬਾਕੀ ਪੂਰੀ ਭਰੋਸੇਯੋਗ ਆ ਤੇ ਕੋਈ ਡਰਾਕਲ ਜੀ ਨਹੀਂ ਹੈਗੀ ਕਿ ਬਿਲਕੁਲ ਨਾਰਮਲ ਠੰਡੀ ਧੀਰੀ ਸੀਲ, ਬਿਲਕੁਲ ਸੁਭਾਅ ਦੀ ਸੀਲ ਸਾਊ ਪੁਣਾ।
ਇਹਦੇ ਐ ਮਾੜੀਆਂ ਆਪਾਂ ਮਾਰ ਦਿੰਨੇ ਕੋਈ
ਆ ਲਓ ਜੀ, ਬੱਚਾ ਲਾ ਕੇ ਦੋਸਤੋ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਇਹਦੀ ਵੀ ਤਸੱਲੀ ਕਰਾ ਦਿੰਦੇ ਨਾਲ ਦੀ ਨਾਲ।
ਇਹ
ਤੇ ਬਾਕੀ ਬਾਲਟੀ ਆ ਫੜਾ ਦਿਓ ਬਾਲਟੀ, ਕੋਈ ਗੱਲ।
ਮੰਨਣ ਵਾਲੀ ਹੈ ਜੀ ਉਹਦਾ। ਚੱਲ
ਲਓ ਦੋਸਤੋ, ਇਸੇ ਤਰ੍ਹਾਂ ਹੀ ਬਿਨਾਂ ਪੰਗਾ ਬਿਨਾਂ ਰੱਸੀ ਪਾਇਆ ਤੁਸੀਂ ਚਵਾਈ ਕਰ ਸਕਦੇ ਜੀ, ਠੀਕ ਹੈ।
ਲਓ ਜੀ।
ਬਾਕੀ ਆਂਦੀ ਨਹੀਂ ਕੁਛ ਵੀਰ ਜੀ। ਹਲੇ।
ਤੇ ਸੀਲ ਸਾਊ ਆ।
ਹਾਂਜੀ।
ਇਹਨੇ ਕਰਮ ਵਾਲੀ ਨੇ ਕੀ ਆਖਣਾ, ਨਾ ਕੋਈ ਬੰਗਾ ਨਾ ਕੋਈ ਰੱਸੀ।
ਹਾਂਜੀ।
ਇਸੇ ਤਰ੍ਹਾਂ ਕੋਈ ਭੈਣ ਚਵਾਈ ਕਰ ਲੇ, ਵੀਰ ਕਰ ਲੇ, ਬੱਚਾ ਪਾ ਕੇ ਚੋਲੇ।
ਜਿੱਦਾਂ ਮਰਜ਼ੀ ਚੋਲੇ ਵੀਰ ਜੀ, ਆ ਫੱਟੀ ਪਾ ਕੇ ਆਨੰਦ ਆਉਂਦਾ ਚੋਣ ਦਾ ਤੇ।
ਹਾਂ, ਲੈ ਵੀ ਨਿਸ਼ਾਨ, ਆਨੰਦ ਹੋਰ ਵੀ ਆ ਜਾਊਗਾ ਜੇ ਰੇਟ ਬਿਲਕੁਲ ਕਰ ਦਈਏ ਜਾਇਜ਼ ਜਿਹਾ।
ਹਾਂਜੀ। ਬਿਲਕੁਲ ਜਾਇਜ਼ ਹੀ ਕਰਾਂਗੇ ਵੀਰ ਜੀ।
ਹਾਂ, ਪਹਿਲੇ ਫੋਨਾਂ ਤੇ ਵੀਰ ਆਖਣ ਵੀ ਯਾਰ ਅਸੀਂ ਨਹੀਂ ਛੱਡਦੇ।
ਹਾਂਜੀ।
ਹਾਂ
ਮੁੱਲ ਜੋ 40 45 ਜੋ ਮਰਜ਼ੀ ਕਰੀ ਜੇ, 36,000 ਦੀ ਦੇ ਦਾਂਗੇ ਵੀਰ ਜੀ।
ਹਾਂ, ਅੱਛਾ, ਹੋਰ ਵੀ ਹੋ ਜਾਊਗਾ ਥੋੜਾ ਬਹੁਤਾ।
ਹਾਂਜੀ। ਥੋੜਾ ਬੋਲਾ ਮਾਨਤਾਨ ਹੋਊਗਾ, ਜ਼ਿਆਦਾ ਨਹੀਂ ਹੋਣਾ ਵੀਰ ਜੀ।
ਲਓ ਜੀ, ਥੋੜਾ ਬਹੁਤਾ ਬਿਲਕੁਲ।
ਹਾਂ, ਆਪ ਵੀ ਖਿੱਚ ਕੇ ਲਈ ਆ, ਤੁਹਾਨੂੰ ਪਤਾ ਆਪਾਂ ਵੀ ਕਮਾਈ ਕਰਕੇ ਡੰਗਰ ਲਿਆਈਦਾ ਵੀਰ ਜੀ।
ਨਹੀਂ, ਚੰਗਾ ਪਸ਼ੂ ਠੰਡਾ ਧੀਰਾ ਵੇਖੋ, ਕੋਈ ਮਹਿੰਗਾ ਨਹੀਂਗਾ।
ਹਾਂ ਹਾਂ।
ਜਿਹੜੇ ਪਸ਼ੂ ਨੇ ਜਾ ਕੇ ਲੱਤ ਛੜ ਮਾਰਨੀ, ਉਹ 50 ਦਾ ਵੀ ਮਾੜਾ ਨਾ ਤੇ 20 ਦਾ ਵੀ ਮਾੜਾ।
ਹਾਂਜੀ।
ਤੇ ਫਿਲਹਾਲ ਦੋਸਤੋ ਇਹ ਜਿਹੜੀ ਆ ਤੁਹਾਨੂੰ 36,000 ਦੀ, ਠੀਕ ਹੈ, 36,000 ਦੀ ਮਿਲ ਜੂਗੀ। ਹਾਂ ਨਾ ਜਿਹੜੀ। ਸੋ ਮਾਨਤਾਨ ਬਾਕੀ ਮੌਕੇ ਤੇ ਥੋੜਾ ਬਹੁਤਾ ਹੋ ਜਾਊਗਾ ਕਿਸੇ ਵੀਰ ਦੇ ਘਰ ਆਏ ਤਾਂ। ਤੇ ਇਹ ਅੱਜ ਤਿੰਨ ਹੀ ਨਾਗ ਆ ਦੋਸਤੋ, ਦੋ ਸੂਏ ਆ, ਇੱਕ ਗੱਭਣ ਮੱਝ ਤੁਹਾਨੂੰ ਦਿਖਾਤੀ ਆ। ਪਸ਼ੂ ਚੰਗੇ, ਪੜਤਾ ਜਾਇਜ਼ ਆ, ਠੀਕ ਆ, ਪੜਤੇ ਨਾਲ ਹੀ ਗੱਲ ਬਣਨੀ ਆ, ਬਾਕੀ ਪੜਤਾ ਜਾਇਜ਼ ਆ ਬਿਲਕੁਲ। ਸੋ ਜਿਹੜੇ ਵੀਰ ਕੋਈ ਚਾਹਵਾਨ ਆ ਖਰੀਦਦਾਰ ਆਪਣੇ, ਤੁਸੀਂ ਸੰਪਰਕ ਕਰ ਲਿਓ। ਨੰਬਰ ਇੱਕ ਬੋਲਦੇ ਨਿਸ਼ਾਨ।
ਨੰਬਰ ਹੈਗਾ ਵੀਰ ਜੀ 70876 74417।
ਠੀਕ, ਆਉਂਦੇ ਰਹਿੰਦੇ ਆ ਪਸ਼ੂ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ। ਬਾਕੀ ਆਪਦਾ ਤਾਲਮੇਲ ਤੁਸੀਂ ਬਣਾ ਕੇ ਰੱਖ ਲਿਆ ਕਰੋ ਦੋਸਤੋ, ਆਏ ਨਵੇਂ ਪਸ਼ੂਆਂ ਬਾਰੇ ਵਧੇਰੇ ਡਿਟੇਲ ਜਿਹੜੀ ਆ ਉਹ ਸਮੇਂ-ਸਮੇਂ ਨਾਲ ਲੈਂਦੇ ਰਿਹਾ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।